ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲਈ ਹੈ। ਇਹ ਸ੍ਰੀ ਅਖੰਡ ਪਾਠ ਸਾਹਿਬ ਦੇ ਜੋ ਅੱਜ ਭੋਗ ਪਏ ਹਨ, ਸਰਦਾਰ ਬਿਕਰਮਜੀਤ ਸਿੰਘ Majithia ਦੀ ਪੱਕੀ ਜ਼ਮਾਨਤ ਵਾਸਤੇ ਤੇ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਕਰਵਾਏ ਗਏ ਹਨ। ਗੁਰੂ ਸਾਹਿਬ ਜੀ ਕਿਰਪਾ ਕਰਨ, ਜੋ ਦਾਸ ਵੱਲੋਂ ਅਪੀਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਰੱਖੀ ਗਈ ਹੈ, ਗੁਰੂ ਸਾਹਿਬ ਜੀ ਅਪੀਲ ਪ੍ਰਵਾਨ ਕਰਕੇ ਸਰਦਾਰ ਬਿਕਰਮਜੀਤ ਸਿੰਘ Majithia ਨੂੰ ਰਿਹਾਈ ਬਖਸ਼ੀ ਕਰਨਾ, ਤਾਂ ਕਿ ਉਹ ਆ ਕੇ ਹਲਕੇ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਮਨ 'ਚ ਕਿੱਦਾਂ ਖਿਆਲ ਆਇਆ ਜੀ ਇਹ ਅਖੰਡ ਪਾਠ ਸਾਹਿਬ?
ਸਾਡੇ ਮਨ ਦੇ ਵਿੱਚ ਜੀ ਜਦੋਂ ਬੀਬਾ ਜੀ, ਬੀਬਾ ਸਿਮਰਜੀਤ ਕੌਰ ਬਾਦਲ ਸਾਹਿਬ ਜੀ, ਹਰਸਿਮਰਤ ਕੌਰ ਬਾਦਲ ਜੀ ਆਪਣੇ ਵੀਰ ਨੂੰ ਸਰਦਾਰ ਬਿਕਰਮਜੀਤ ਸਿੰਘ Majithia ਸਾਹਿਬ ਜੀ ਨੂੰ ਰੱਖੜੀ ਬੰਨ੍ਹਣ ਗਏ ਹਨ, ਤੇ ਵੇਖੋ ਮਰਦਾਂ ਦੀ ਲੜਾਈ ਮਰਦਾਂ ਨਾਲ ਹੁੰਦੀ ਆ, ਬੀਬੀਆਂ ਭੈਣਾਂ ਦੀ ਇੱਜ਼ਤ ਮਾਣ ਕਰਨਾ ਸਰਕਾਰਾਂ ਦਾ ਅਤੇ ਸਰਦਾਰਾਂ ਦਾ ਇਹ ਫਰਜ਼ ਹੁੰਦਾ ਹੈ। ਸੋ ਉਹਨਾਂ ਨੇ ਬੀਬਾ ਜੀ ਨੂੰ ਸਰਦਾਰ ਬਿਕਰਮਜੀਤ ਸਿੰਘ Majithia ਨੂੰ ਮਿਲਣ ਤੱਕ ਨਹੀਂ ਦਿੱਤਾ ਸੀਗਾ। ਕਾਫੀ ਦੇਰ ਤੱਕ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਜੋ ਕਿ ਬਾਦਲ ਪਰਿਵਾਰ ਸਾਰੀ ਉਮਰ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਰਹੇ ਹਨ। ਉਹਨਾਂ ਦੀ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਜਦੋਂ ਕਿ ਉਹ ਬੀਬਾ ਜੀ ਪਾਰਲੀਮੈਂਟ ਦੇ ਮੈਂਬਰ ਵੀ ਹਨ। ਇੰਨੇ ਵੱਡੇ ਅਹੁਦੇ 'ਤੇ ਹੁੰਦਿਆਂ ਹੋਇਆਂ ਵੀ ਜੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਬਾਕੀ ਆਮ ਲੋਕਾਂ ਦੀ ਕੀ ਹਾਲਤ ਹੋਵੇਗੀ। ਸੋ ਇਸ ਕਰਕੇ ਮੇਰੇ ਮਨ ਦੇ ਵਿੱਚ ਆਈ ਕਿ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਪੀਲ ਕਰੀਏ, ਗੁਰੂ ਸਾਹਿਬ ਜੀ ਕਿਰਪਾ ਕਰਨਾ, ਸਰਦਾਰ ਬਿਕਰਮਜੀਤ ਸਿੰਘ Majithia ਨੂੰ ਰਿਹਾਈ ਬਖਸ਼ਣ ਅਤੇ ਉਹ ਆ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਲੋਕਾਂ ਦੀ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਅ, ਸਾਡੇ ਸਤਿਕਾਰਯੋਗ ਅਮ, ਸੁਰਿੰਦਰ ਸਿੰਘ ਜੀ ਸੋਢੀ, ਜਿਨ੍ਹਾਂ ਨੇ ਅੱਜ ਅਖੰਡ ਪਾਠ ਰਖਵਾਇਆ ਸੀ ਅ, Majithia ਸਾਹਿਬ ਦੇ ਮਤਲਬ ਅ, ਉਹਨਾਂ ਦੀ ਜ਼ਮਾਨਤ ਵਾਸਤੇ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਕਰਵਾਇਆ ਸੀ। ਅੱਜ ਉਹ ਅ, ਅਖੰਡ ਪਾਠ ਦੇ ਭੋਗ ਪਏ ਆ। ਭੋਗ ਉਪਰੰਤ ਅਰਦਾਸ ਹੋਈ ਆ। ਮਹਾਰਾਜ ਕਿਰਪਾ ਕਰੀ, ਬਖਸ਼ਿਸ਼ ਕਰੀ ਵਾਹਿਗੁਰੂ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੀ ਤੇ ਜਲਦੀ ਤੋਂ ਜਲਦੀ ਬਾਹਰ ਆਣ ਕੇ ਪੰਜਾਬ ਤੇ ਪੰਜਾਬੀਅਤ ਦੀ ਲੋਕਾਂ ਦੀਆਂ ਸੇਵਾਵਾਂ ਕਰਨ ਔਰ ਅਮ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਔਰ ਇਹ ਲੋਕਾਂ ਦੀ ਤਕੜਾ ਹੋ ਕੇ ਕੰਮ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਸਾਡੇ ਭਰਾ ਵੱਡੇ ਕਹਿ ਲਓ, ਛੋਟੇ ਕਹਿ ਲਓ, ਸੇਵਾਦਾਰ ਸਰਦਾਰ ਸੁਰਿੰਦਰ ਸਿੰਘ ਜੀ ਸੋਢੀ, ਉਹਨਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ। ਉਹਦੇ ਅੱਜ ਬਹੁਤ ਹੀ ਕਾਰ ਸਹਿਤ ਭੋਗ ਪਾਏ ਗਏ। ਉਹਦੇ ਵਿੱਚ ਸਾਰਾ ਹੀ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੇਰੇ ਵੀਰ ਆਏ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਵੱਡੇ ਸਾਹਿਬ ਨਰਿੰਦਰ ਬਹਿਲ ਜੀ, ਸਾਡੇ ਸਾਰੀ ਸੰਗਤ ਆਈ ਆ। ਆਣ ਕੇ ਅਰਦਾਸ ਬੇਨਤੀ ਕੀਤੀ ਹੈ ਗੁਰੂ ਸਾਹਿਬ, ਮੰਤਰੀ ਸਾਹਿਬ Majithia ਸਾਹਿਬ ਨੂੰ ਜਲਦ ਤੋਂ ਜਲਦ ਰਿਹਾ ਹੋਣ, ਆਣ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਧਾਰਮਿਕ ਸੇਵਾਵਾਂ ਨੇ ਉਹ ਨਿਭਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਰਿੰਦਰ ਸਿੰਘ ਸੋਢੀ। ਦਾਸ ਦੇ ਸਿਰ ਤੇ ਗੁਰੂ ਰਾਮਦਾਸ ਜੀ ਨੇ ਆਪਣੀ ਅਪਾਰ ਬਖਸ਼ਿਸ਼ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲਈ ਹੈ। ਇਹ ਸ੍ਰੀ ਅਖੰਡ ਪਾਠ ਸਾਹਿਬ ਦੇ ਜੋ ਅੱਜ ਭੋਗ ਪਏ ਹਨ, ਸਰਦਾਰ ਬਿਕਰਮਜੀਤ ਸਿੰਘ Majithia ਦੀ ਪੱਕੀ ਜ਼ਮਾਨਤ ਵਾਸਤੇ ਤੇ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਕਰਵਾਏ ਗਏ ਹਨ। ਗੁਰੂ ਸਾਹਿਬ ਜੀ ਕਿਰਪਾ ਕਰਨ, ਜੋ ਦਾਸ ਵੱਲੋਂ ਅਪੀਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਰੱਖੀ ਗਈ ਹੈ, ਗੁਰੂ ਸਾਹਿਬ ਜੀ ਅਪੀਲ ਪ੍ਰਵਾਨ ਕਰਕੇ ਸਰਦਾਰ ਬਿਕਰਮਜੀਤ ਸਿੰਘ Majithia ਨੂੰ ਰਿਹਾਈ ਬਖਸ਼ੀ ਕਰਨ, ਤਾਂ ਕਿ ਉਹ ਆ ਕੇ ਹਲਕੇ ਦੇ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਮਨ 'ਚ ਕਿੱਦਾਂ ਖਿਆਲ ਆਇਆ ਜੀ ਇਹ ਅਖੰਡ ਪਾਠ ਸਾਹਿਬ?
ਸਾਡੇ ਮਨ ਦੇ ਵਿੱਚ ਜੀ ਜਦੋਂ ਬੀਬਾ ਜੀ, ਬੀਬਾ ਸਿਮਰਜੀਤ ਕੌਰ ਬਾਦਲ ਸਾਹਿਬ ਜੀ, ਹਰਸਿਮਰਤ ਕੌਰ ਬਾਦਲ ਜੀ ਆਪਣੇ ਵੀਰ ਨੂੰ ਸਰਦਾਰ ਬਿਕਰਮਜੀਤ ਸਿੰਘ Majithia ਸਾਹਿਬ ਜੀ ਨੂੰ ਰੱਖੜੀ ਬੰਨ੍ਹਣ ਗਏ ਹਨ, ਤੇ ਵੇਖੋ ਮਰਦਾਂ ਦੀ ਲੜਾਈ ਮਰਦਾਂ ਨਾਲ ਹੁੰਦੀ ਆ।